ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰੋ ਲਾਈਕ ਤੇ ਸਬਸਕ੍ਰਾਈਬ ਤੇ ਬੈਲ ਆਈਕਨ ਜੀ, ਤਾਂ ਜੋ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਹੈ ਜੀ, ਨਾਮ ਮਨਦੀਪ ਸਿੰਘ, ਉਮਰ 18 ਤਰੀਕ 8ਵਾਂ ਮਹੀਨਾ 1999 ਦਾ ਬਰਥ, ਕਾਸਟ ਹੈ ਅਰੋੜਾ ਸਿੱਖ, height 5'8", education plus 2, job Reliance Trades as a department manager, salary 30,000 ਹੈ। ਇੱਕ ਭਰਾ, ਮੈਰਿਡ ਹੈ ਜੀ, ਮਦਰ ਫਾਦਰ ਐਕਸਪਾਇਰ ਹੈ ਮੁੰਡੇ ਦੇ ਤੇ ਓਨ ਹਾਊਸ, ਵਧੀਆ ਘਰ ਬਣਿਆ, ਜਲੰਧਰ ਜ਼ਿਲ੍ਹਾ ਹੈਗਾ ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਸਿੰਪਲ ਰਿਸ਼ਤਾ, ਕੁੜੀ ਘਰ ਦਾ ਕੰਮਕਾਰ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈਗਾ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਹੈਗਾ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਕਾਹਲੋਂ, ਉਮਰ 24 ਸਾਲ, ਕੰਮ private bank job, loan department, ਭਰਾ USA ਪੱਕਾ ਹੈਗਾ ਜੀ, ਜ਼ਮੀਨ 10 ਕਿੱਲੇ ਆ, ਪੜ੍ਹਾਈ ਬੀਏ ਪਾਸ, ਸਾਈਡ ਬਿਜ਼ਨਸ ਹੈ ਜੀ with father property dealer construction ਦਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੋਵੇ ਜੀ, ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਦਿੱਤਾ ਗਿਆ ਸਕਰੀਨ ਤੇ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਨਾਮ ਮਨਵਿੰਦਰ ਸਿੰਘ, ਸਰਨੇਮ ਢੀਂਡਸਾ, ਹਾਈਟ 6 ਫੁੱਟ, ਉਮਰ 27 ਸਾਲ, ਕਾਸਟ ਹੈ ਜੱਟ ਸਿੱਖ, study BA pass with computer course, work private job, ਜ਼ਮੀਨ 5 ਕਿੱਲੇ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ, ਮੁੰਡਾ ਨਸ਼ਾ ਰਹਿਤ ਆ ਬਿਲਕੁਲ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਗੱਲਬਾਤ ਸਿੱਧੀ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਹੈ ਸੈਣੀ ਸਿੱਖ, ਕੱਦ 5'10 ਆ, ਜਨਮ 1995, ਕੰਮ ਪ੍ਰਾਈਵੇਟ ਜੌਬ ਕਰਦਾ ਹੈਗਾ। ਭੈਣ ਮੈਰਿਡ ਹੈ, ਇੱਕ ਹੀ ਭਰਾ ਹੈਗਾ, ਜ਼ਮੀਨ 5 ਕਿੱਲੇ, ਵਧੀਆ ਘਰ ਬਣਿਆ ਹੈਗਾ, ਸਾਰੇ ਪਰਿਵਾਰ ਦਾ ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਫੈਮਿਲੀ ਹੈ ਸਾਰੀ। ਰਿਸ਼ਤਾ ਕੁੜੀ ਸਿੰਪਲ ਪੜ੍ਹੀ ਲਿਖੀ ਦਾ ਹੋਵੇ, ਪਹਿਲ ਅੰਮ੍ਰਿਤਧਾਰੀ ਕੁੜੀ ਹੈ, ਜੇ ਨਹੀਂ ਅੰਮ੍ਰਿਤ ਤਾਂ ਵਿਆਹ ਤੋਂ ਬਾਅਦ ਅੰਮ੍ਰਿਤ ਛਕ ਲਵੇ ਕੁੜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਉਮਰ 26 ਸਾਲ, ਕੱਦ 5'10 ਹੈ, ਪੜ੍ਹਾਈ ਪਲੱਸ 2 ਪਾਸ, ਕੰਮ ਪੰਜਾਬ 'ਚ ਜੌਬ ਮਰਚੈਂਟ ਨੇਵੀ 'ਚ ਜੀ, ਵਧੀਆ ਜੌਬ ਆ, ਸੈਲਰੀ 40,000 ਆ। ਪਰਿਵਾਰ 'ਚ ਮਾਤਾ ਪਿਤਾ ਨੇ, ਕੋਈ ਭੈਣ ਤੇ ਭਰਾ ਨਹੀਂ। ਪਰਿਵਾਰ 'ਚ ਵੱਡੇ ਦਾਦਾ ਦਾਦੀ ਜੀ ਨੇ ਬਸ। ਮੁੰਡਾ ਮੋਨਾ ਹੈਗਾ ਤੇ ਨਸ਼ਾ ਰਹਿਤ ਜੀ, ਕੱਲਾ ਕੱਲਾ ਘਰਦਿਆਂ ਦਾ ਮੁੰਡਾ ਹੈਗਾ ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ, ਜ਼ਮੀਨ 3.25 ਕਿੱਲੇ ਆਉਂਦੀ ਹੈ ਟੋਟਲ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਗੱਲ ਤੁਸੀਂ ਕਰ ਸਕਦੇ ਹੋ ਸਿੱਧੀ। ਅਗਲਾ ਨੈਕਸਟ ਰਿਸ਼ਤਾ ਜੀ, ਜੱਟ ਸਿੱਖ ਸੰਧੂ ਲੜਕਾ ਫਿਰੋਜ਼ਪੁਰ ਸ਼ਹਿਰ ਤੋਂ ਆ, ਜਨਮ 1999, ਕੱਦ 5 ਫੁੱਟ 9 ਇੰਚ, canada PR ਆ, ਕੰਪਿਊਟਰ ਇੰਜੀਨੀਅਰਿੰਗ ਦੀ ਪੜ੍ਹਾਈ ਕਰੀ ਹੈ ਲੜਕੇ ਨੇ, ਸਟੱਡੀ ਕੈਨੇਡਾ ਯੂਨੀਵਰਸਿਟੀ ਤੋਂ ਕੀਤੀ ਹੈ, ਬੈਂਕ ਵਿੱਚ ਸਾਫਟਵੇਅਰ ਇੰਜੀਨੀਅਰ ਦੀ ਜੌਬ ਕਰਦਾ ਹੈਗਾ, ਟੋਰਾਂਟੋ ਵਿਖੇ ਰਹਿੰਦਾ ਹੈਗਾ। ਲੜਕੇ ਦੇ ਮਾਤਾ ਪਿਤਾ ਫਿਰੋਜ਼ਪੁਰ ਵਿਖੇ ਸੀਨੀਅਰ ਸੈਕੰਡਰੀ ਸਕੂਲ 'ਚ ਜੌਬ ਤੇ ਲੜਕੇ ਨੂੰ ਐਗਰੀਕਲਚਰ ਲੈਂਡ ਵੀ ਆਉਂਦੀ ਹੈ। ਸੋਹਣੀ ਸੁਨੱਖੀ ਪਤਲੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਪਰਿਵਾਰ ਬਿਲਕੁਲ ਵੈਸ਼ਨੂ ਆ, ਲੜਕਾ ਵੀ ਵੈਸ਼ਨੂ ਆ। ਮਾਲਵੇ ਨੂੰ ਪਹਿਲ ਦਿੱਤੀ ਜਾਵੇਗੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਸਕਰੀਨ ਤੇ, ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ, ਨਾਮ ਸਿੰਘ, ਪੜ੍ਹਾਈ ਲੜਕੇ ਨੇ BSc honours in agriculture, height 5'10 ਆ, ਕਾਸਟ ਆ ਜੱਟ ਸਿੱਖ, ਗੋਤ ਆ ਬੁੱਟਰ, ਏਰੀਆ ਬਠਿੰਡਾ। ਉਮਰ 9/2/1999, ਜੌਬ ਪੰਜਾਬ ਪੁਲਿਸ 'ਚ, ਪਿਤਾ ਫੌਜੀ ਰਿਟਾਇਰਡ, ਪੈਨਸ਼ਨ, ਜ਼ਮੀਨ 5 ਕਿੱਲੇ, ਪਲਾਟ 1000 ਗਜ, 17 ਦੁਕਾਨਾਂ ਕਿਰਾਏ ਤੇ ਆ, ਆਮਦਨ ਇੱਕ ਮਹੀਨੇ ਦੀ 40,000 ਰੁਪਏ ਹੈ ਜੀ। ਦੋ ਭੈਣਾਂ ਮੈਰਿਡ ਆ, ਇੱਕ ਪੰਜਾਬ ਪੁਲਿਸ 'ਚ ਆ, ਨੌਕਰੀ ਕਰਦੀ ਹੈ। ਮੰਗ ਲੜਕੀ ਸਰਕਾਰੀ ਜੌਬ ਕਰਦੀ ਹੋਵੇ ਜੀ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈਗਾ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਜ਼ਿਲ੍ਹਾ ਜੈਪੁਰ, ਰਾਜਸਥਾਨ, ਕਾਸਟ ਆ ਜੱਟ ਸਿੱਖ, ਗੋਤ ਆ ਸੰਧੂ, ਹਾਈਟ 5'8, ਜਨਮ 5/9/1994, ਪੜ੍ਹਾਈ ਬੀਟੈਕ ਸਿਵਲ ਇੰਜੀਨੀਅਰਿੰਗ, ਕੰਮ government job, senior conveyance assistant, ਤਨਖਾਹ ਜੀ 8.5 ਲੱਖ ਰੁਪਏ ਹੈਗੀ। ਜ਼ਮੀਨ 5.5 ਕਿੱਲੇ ਆ, ਰੈਂਟਲ ਇਨਕਮ 12 ਲੱਖ ਰੁਪਏ, ਸ਼ਹਿਰੀ ਪ੍ਰਾਪਰਟੀ 12 ਕਰੋੜ ਆ। ਦੋ ਬ੍ਰਦਰ ਨੇ, ਮਦਰ ਹਾਊਸਵਾਈਫ ਤੇ ਫਾਦਰ ਰਿਟਾਇਰ ਨੇ ਜੀ। ਲੋੜ ਹੈ ਜੀ ਵੈਲ ਐਜੂਕੇਟਡ ਗਰਲ ਤੇ ਨੋ ਡਿਮਾਂਡ। ਬਾਕੀ ਸਕਰੀਨ ਤੇ ਡਾਟਾ ਦਿੱਤਾ ਹੋਇਆ ਜੀ, ਨਾਲ ਹੀ ਪਰਿਵਾਰ ਦਾ ਨੰਬਰ, ਗੱਲਬਾਤ ਸਿੱਧੀ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਪੜ੍ਹਾਈ ਵਧੀਆ ਕਰੀ ਹੈ ਜੀ, ਕੰਮ ਪੁਲਿਸ ਡਿਪਾਰਟਮੈਂਟ 'ਚ 2016 ਤੋਂ, ਉਮਰ 16/11/1997, ਕੱਦ 6 ਫੁੱਟ, ਜ਼ਿਲ੍ਹਾ ਬਠਿੰਡਾ, ਜ਼ਮੀਨ 4 ਕਿੱਲੇ ਆ, ਦੋ ਭਰਾ ਨੇ, 2-2 ਕਿੱਲੇ ਜ਼ਮੀਨ ਆਉਂਦੀ ਹੈ, ਜਿਸ ਵਿੱਚੋਂ 1.5 ਕਿੱਲਾ 3 ਤੋਂ 4 ਕਰੋੜ ਦਾ ਹੈਗਾ ਜੀ। ਡਿਮਾਂਡ ਕੁੜੀ ਸਿੰਪਲ ਹੋਵੇ, ਕੱਦ ਕੁੜੀ ਦਾ 5'5 ਤੱਕ ਜ਼ਰੂਰ ਹੋਵੇ, ਕੁੜੀ ਸੋਹਣੀ ਸੁਨੱਖੀ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਗੱਲਬਾਤ ਸਿੱਧੀ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਕੁੜੀ ਦਾ ਜੀ, ਨਾਮ ਕੌਰ, ਪਤਾ ਜਲੰਧਰ ਤੋਂ ਆ, ਕਾਸਟ ਹੈ ਰਵਿਦਾਸੀਏ, ਗੋਤ ਆ ਬੱਧਣ, ਉਮਰ 36 ਸਾਲ, ਕੱਦ 5'2 ਆ, ਪੜ੍ਹਾਈ 11ਵੀਂ ਪਾਸ। ਮੰਗ ਮੁੰਡਾ NRI ਹੋਵੇ ਕਿਸੇ ਵੀ ਕੰਟਰੀ ਦਾ, ਪਰਿਵਾਰ ਵੱਡਾ ਨਾ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਘਰ ਦਾ ਕੰਮਕਾਰ ਜਾਣਦੀ ਹੈ, ਸਿੱਧੀ ਗੱਲ ਕਰ ਸਕਦੇ ਹੋ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪੜ੍ਹਾਈ BA ਪਾਸ, ਨਾਲ ਹੀ BEd, BA, MA ਪਾਸ। ਤਿੰਨ ਸਿਸਟਰ ਹੈ ਜੀ, ਇੱਕ ਭਰਾ ਹੈਗਾ, ਕਾਸਟ ਆ ਮਜ਼੍ਹਬੀ ਸਿੱਖ, ਗੋਤ ਆ ਗਿੱਲ, ਕੱਦ 5'3 ਆ, ਉਮਰ 10/2/1988 ਦਾ ਬੋਰਨ। ਮੰਗ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਕੋਈ ਵੀ ਵਧੀਆ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਸਿੱਧੀ ਗੱਲਬਾਤ ਕਰ ਸਕਦੇ ਹੋ ਤੁਸੀਂ, ਸਕਰੀਨ ਤੇ ਨੰਬਰ ਦਿੱਤਾ ਹੋਇਆ।
ਅਗਲਾ ਨੈਕਸਟ ਰਿਸ਼ਤਾ ਜੀ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਜ਼ਿਲ੍ਹਾ ਮੋਗਾ, ਉਮਰ 1/4/2000 ਦਾ ਬੋਰਨ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੱਦ 5'7 ਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ। ਕੰਮ ਘਰ ਦਾ ਸਾਰਾ ਜਾਣਦੀ ਹੈ ਕੁੜੀ, ਸਰਕਾਰੀ ਪੇਪਰ ਦੀ ਤਿਆਰੀ ਕਰ ਰਹੀ ਹੈ ਇਸ ਟਾਈਮ। ਇਹ WhatsApp number ਹੈ, ਇਹ ਤੇ ਸੰਪਰਕ ਕਰਕੇ ਤੁਸੀਂ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆ, ਗੋਤ ਸੇਖੋਂ, ਉਮਰ 25/3/1995, ਕੱਦ 5'6 ਆ, ਪੜ੍ਹਾਈ ਬੀਕਾਮ ਪਾਸ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ, ਇੱਕ ਅਨਮੈਰਿਡ ਭਰਾ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ 5 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਸੋਹਣਾ ਹੋਵੇ, ਕੁੜੀ ਸੋਹਣੀ ਸੁਨੱਖੀ ਹੈ ਜੀ। WhatsApp number ਤੇ ਸੰਪਰਕ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਨੈਕਸਟ ਰਿਸ਼ਤਾ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਉਮਰ 10 ਜਨਵਰੀ 1994। ਪੰਜਾਬ ਪੁਲਿਸ ਦਾ ਪੇਪਰ ਕਲੀਅਰ ਹੈ ਮੁੰਡੇ ਦਾ ਜੀ। ਕੱਦ 5'8 ਆ, ਪੜ੍ਹਾਈ BCA, Bachelor of Computer Application, currently working as a computer operator in a Sans Marketing Private Limited in ਬਠਿੰਡਾ, ਨਾਲ ਹੀ ਪ੍ਰਾਈਵੇਟ ਕੰਮ ਆ ਜੀ। ਸੈਲਰੀ 30,000 ਹੈ। ਰਿਸ਼ਤਾ ਕੁੜੀ ਆਈਲੈਟਸ ਪਾਸ ਹੋਵੇ, ਕਾਸਟ ਜੱਟ ਸਿੱਖ ਹੋਵੇ, ਬਾਹਰ ਜਾਣ ਤੇ ਖਰਚਾ ਮੁੰਡੇ ਵੱਲੋਂ ਕੀਤਾ ਜਾਵੇਗਾ, ਵਿਆਹ ਪੱਕਾ ਕਰਨਾ ਹੈਗਾ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ, ਲਾਸਟ ਰਿਸ਼ਤਾ ਜੀ, ਨਾਮ ਸਪਨਾ, ਕਾਸਟ ਅਰੋੜਾ ਸਿੱਖ, ਉਮਰ 2001 ਦਾ ਬੋਰਨ, ਕੱਦ 5'4 ਆ, ਪੜ੍ਹਾਈ ਬੀਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਨੇ। ਕੰਮ ਲੜਕੀ ਪਾਰਲਰ ਦਾ ਵਧੀਆ ਜਾਣਦੀ ਆ, ਫਾਦਰ ਬਿਜ਼ਨਸਮੈਨ ਨੇ, ਆਪਣਾ ਇਹਨਾਂ ਦਾ ਕੱਪੜਿਆਂ ਦਾ ਕੰਮ ਆ। ਭਰਾ ਇੱਕ ਪ੍ਰਾਈਵੇਟ ਜੌਬ ਕਰਦਾ ਜੀ। ਰਿਸ਼ਤਾ ਮੁੰਡਾ ਪੜ੍ਹਿਆ ਲਿਖਿਆ ਹੋਵੇ ਤੇ ਨਸ਼ਾ ਰਹਿਤ ਬਿਲਕੁਲ, ਸਾਰੀ ਫੈਮਿਲੀ ਵੈਸ਼ਨੂ ਹੋਵੇ ਜੀ। ਰਿਸ਼ਤਾ ਵਧੀਆ ਕਰਨਾ ਹੈਗਾ ਪਰਿਵਾਰ ਨੇ, ਮੰਗ ਡਿਮਾਂਡ ਪਰਿਵਾਰ ਦੀ ਕੋਈ ਨਾ ਹੋਵੇ, ਵਿਆਹ ਵਧੀਆ ਕਰਨਾ ਹੈਗਾ। ਸਕਰੀਨ ਤੇ ਜਿਹੜਾ WhatsApp number ਦਿੱਤਾ ਗਿਆ 9463014059 ਤੇ ਸੰਪਰਕ ਕਰਕੇ ਤੁਸੀਂ ਹੋਰ ਵਧੇਰੇ ਜਾਣਕਾਰੀ ਇਹਨਾਂ ਪਰਿਵਾਰਾਂ ਦੇ ਲਈ ਸਾਡੇ ਤੋਂ ਲੈ ਸਕਦੇ ਹੋ ਜੀ। ਐਡ ਲਗਵਾਉਣ ਲਈ 9463014059 ਤੇ ਸੰਪਰਕ ਕਰਕੇ ਐਡ ਤੁਸੀਂ ਰਿਸ਼ਤੇ ਦੀ ਲਗਵਾ ਸਕਦੇ ਹੋ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।